ਹੈ ਤੁਹਾਡਾ ਸਾਡੇ ਨਿਊ ਬਲੌਗ 'ਚ। ਆਓ ਦਿਖਾਉਂਦੇ ਆ ਤੁਹਾਨੂੰ ਬਲੌਗ 'ਚ। ਆ ਮੋਟੋ ਸਾਡੀ ਨਾ ਸਵੇਰ ਦੀ ਨਾ, ਆ ਦੇਖੋ ਕਤੂਰੇ ਨੂੰ ਚੱਕੀ ਫਿਰਦੀ ਆ। ਆਹ ਸਾਰਾ ਦਿਨ ਨਾ ਕੋਈ ਪੜ੍ਹਾਈ ਨਾ ਕੁਛ, ਬਸ ਆ ਕਤੂਰੇ ਜੋਗੀ ਰਹਿ ਗਈ ਆ। ਦੇਖੋ, ਆ ਲਓ, ਆ ਦੇਖੋ ਕਤੂਰੇ ਨੂੰ, ਇਹਨੂੰ ਕਤੂਰੇ ਨੂੰ ਬਸ ਸਾਰਾ ਦਿਨ ਇਹਨੂੰ ਖੜਾਉਂਦੀ ਫਿਰੀ ਜਾਂਦੀ ਆ ਇਹ। ਦਿਖਾ ਮੂੰਹ, ਦਿਖਾ ਨਾ, ਤੇਰਾ ਮੂੰਹ ਕਿਉਂ ਲੱਗ ਰਹੀ ਆ? ਦਿਖਾ ਮੂੰਹ, ਦਿਖਾ ਮੂੰਹ, ਦਿਖਾ, ਦਿਖਾ, ਆ ਦੇਖ, ਆ ਦੇਖ, ਆ ਦੇਖ, ਇਹਨੂੰ ਬੱਚੇ ਨੂੰ ਚੱਕੀ ਫਿਰੀ ਜਾਂਦੀ ਆ, ਦੇਖ। ਤੇ ਉਹਦਾ ਮਲੰਗ ਉਹ ਵੀ ਚੜ ਗਿਆ ਉੱਪਰ।
ਮੇਰੀ ਰੋਟੀ ਖਾਓ।
ਤੇ ਆ ਛੱਡਤਾ ਹੁਣ। ਆ ਦੇਖੋ ਕਿੰਨਾ ਪਿਆਰਾ, ਦੇਖੋ ਜੀ, ਛੋਟਾ ਜਿਹਾ ਬੱਚਾ, ਛੋਟਾ ਜਿਹਾ ਕਤੂਰਾ ਇਹ। ਆ ਦੇਖੋ, ਆ ਕਿੰਨਾ ਪਿਆਰਾ ਇਹ, ਕਿੰਨੀ ਮਾਸੂਮੀਅਤ, ਕਿੰਨਾ ਮਾਸੂਮ ਚਿਹਰਾ ਦੇਖੋ ਇਹਦਾ। ਆ ਲੋ, ਬਹੁਤ ਪਿਆਰਾ ਬੱਚਾ ਇਹ। ਸਾਰਾ ਦਿਨ ਸਾਡੇ ਬੱਚੇ ਇਹਦੇ ਨਾਲ ਖੇਡਦੇ ਨੇ, ਦੇਖੋ ਸਾਰਾ ਦਿਨ ਚੱਕੀ ਫਿਰੀ ਜਾਂਦੇ ਨੇ ਇਹਨੂੰ। ਤੇ ਆ ਸਾਡੇ ਵਾਲੀ ਮੋਟੋ ਤਾਂ ਜਦੋਂ ਦੀ ਸਕੂਲ ਚੋਂ ਆਈ ਆ ਉਦੋਂ ਦੀ ਚੱਕੀ ਫਿਰ ਰਹੀ ਆ, ਦੇਖ। ਆ ਹੁਣ ਲੱਗ ਗਈ ਪਰੌਂਠੇ ਖਾਣ, ਦਿਖਾ ਦੇ ਹਨਾ। ਮੋਟੋ ਲੱਗੀ ਆ ਹੁਣ ਮਿਰਚਾਂ ਕੱਢਣਾ, ਦੇਖੋ ਮਸਾਲਾ। ਉਹ ਜੀ ਆਪਾਂ ਲੱਗੇ ਹੁਣ ਸਬਜ਼ੀ ਬਣਾਉਣ, ਆਲੂ ਗਾਜਰਾਂ।
ਸਾਡੇ ਨਵੇਂ ਵਲੋਗ 'ਚ ਅੱਜ ਆਪਾਂ ਆਏ ਆ ਸਤਪਾ ਤੇ। ਸਾਡੇ ਨਵੇਂ ਵਲੋਗ 'ਚ ਅੱਜ ਦਾ ਵਲੋਗ ਆਪਾਂ ਆਏ ਆ ਮਾੜੀ ਦੇ ਸੱਤਾ ਜਾਂ ਗੋਰਾ, ਜਿਹੜਾ ਨੌ ਤਰੀਕ ਤੋਂ ਪੰਦਰਾਂ ਤਰੀਕ ਤੱਕ ਆ।
ਸਾਨੂੰ ਸਿੰਘ ਸਿੰਘਾਂ ਨੇ ਮਨੇ ਕਰਦੇ ਕਿਸੇ।
ਅੱਜ ਦੂਜਾ ਦਿਨ ਆ, ਪਹਿਲੇ ਦਿਨ ਆਪਾਂ ਆਏ ਸੀ ਬਟ ਆਪਾਂ ਕੈਮਰਾ ਨਹੀਂ। ਅੱਜ ਵਲੋਗ, ਅੱਜ ਆਰਤੀ ਹੋਣ ਤੋਂ ਆਪਾਂ ਪੰਜ ਦਸ ਮਿੰਟ ਪਹਿਲਾਂ ਆ ਚੁੱਕੇ ਆ। ਇੱਥੇ ਸੰਗਤ ਬੈਠੀ ਆ, ਦੇਖੋ ਸਾਰੀ ਸਾਰੀ ਸੰਗਤ ਆਰਤੀ ਦਾ ਇੰਤਜ਼ਾਰ ਕਰਦੀ ਹੋਈ।
ਹੈਲੋ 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 ਹੈਲੋ।
ਤੇ ਇਹ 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 ਨਿਹੰਗੀ ਸਿੰਘ ਅਕਾਲ।
ਇਹ ਸਿੰਘ ਵਾਈ ਖਾਲਸਾ ਵਾਈ ਫਤਿਹ।
ਵਾਹਿ ਖਾਲਸਾ ਵਾਹਿ
ਅਕਾਲ ਅਕਾਲ।
ਤੇ ਹੁਣ ਆਪਾਂ ਆਰਤੀ ਹੋਣ ਤੋਂ ਪੰਜ ਮਿੰਟ ਪਹਿਲਾਂ ਦੀ ਆ ਵੀਡੀਓ ਆ, ਫਿਰ ਆਪਾਂ ਤੁਹਾਨੂੰ ਆਰਤੀ ਹੁੰਦੀ ਵੀ ਦਿਖਾਵਾਂਗੇ, ਫਿਰ ਆਰਤੀ ਤੋਂ ਬਾਅਦ ਤੁਹਾਨੂੰ ਕੀਰਤਨ ਹੁੰਦਾ ਵੀ ਦਿਖਾਵਾਂਗੇ।
ਉਹ ਦੇਖ।
ਚਲੋ ਹੁਣ ਆਪਾਂ ਆਰਤੀ ਦਾ ਇੰਤਜ਼ਾਰ ਕਰਦੇ ਹਾਂ। ਹੁਣ ਆਰਤੀ ਸ਼ੁਰੂ ਹੋ ਗਈ, ਦੇਖੋ ਤੁਸੀਂ। ਆਪਾਂ ਚੱਲੇ ਹਾਂ ਹੁਣ ਆਰਤੀ ਕਰਨ।
ਮੈਂ ਫੜਾ।
ਬਸ।
ਹੋਰ ਵੀਰੇ ਆਈਫੋਨ ਵਾਲਿਓ, ਵੀਰੇ ਕਿਹਦਾ ਫੋਨ ਹੈ?
ਉਹ ਜਦੋਂ ਬਲੌਗਰ ਆ ਯਾਰ।
ਓਏ
ਹੈਲੋ ਬਲੌਗਰ।
ਪਾਗਲ ਹੋ ਰਿਹਾ ਓਏ, ਪਾਗਲ ਹੋ ਰਿਹਾ, ਚੁੱਪ ਨਹੀਂ ਕਰਦੇ।
ਬਲੋਗਰ ਜੀ।
ਖੜ ਜਾ, ਖੜ ਜਾ, ਛੱਡ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਕਰ ਲੈ। ਕਰ ਲੈ ਆਰਤੀ। ਇਹ ਵਿੱਚ ਖੜੇ ਵੇਖ ਰਹੇ, ਹੁਣ ਤੀਵੀਂ ਆ ਗਏ ਆ।
ਅੰਸ਼ੂ, ਅੰਸ਼ੂ, ਅੰਸ਼ੂ।
ਤੇਰੀ ਬਾਤ ਸਭ ਤੋਂ ਪਹਿਲਾਂ ਚੜਦੀ। ਉਧਰ ਦੇਖ ਪੁੱਤ, ਉਧਰ ਦੇਖ ਜਾ।
ਫੁੱਲ ਪਾਲਤੂ ਆਰਤੀ ਹੋ ਚੁੱਕੀ ਹੈ।
ਓਏ ਮੈਂ ਕੀ ਕਰਾਂਗੇ ਨਾ, ਅੱਗੇ ਆਓ ਇਧਰ।
ਆਹ ਦੇਖੋ ਜੋਤ ਆ ਰਹੀ ਹੈ।
ਕਾਲ ਚਾਰ ਚਾਰ ਦਾ ਮਿਲੂਗਾ।
ਮੈਂ ਤਾਂ ਬਾਰਾਂ ਮਾਰ ਲਈ।
ਕਾਲ ਹੋ ਗਿਆ ਵੀ ਇਹ ਕਾਲ।
ਇਹਨਾਂ ਨੂੰ ਭੋਗ ਮਿਲ ਗਿਆ ਯਾਰ, ਦੇਖੋ ਸਾਨੂੰ ਮਿਲਿਆ ਨਹੀਂ। ਲਾ ਬਾਈ ਯਾਰ, ਮੇਰੇ ਭੂਪੇ ਯਾਰ, ਸੌਰਵ ਮੈਨੂੰ ਦੇ ਯਾਰ। ਮਿਲ ਗਿਆ ਆਪਾਂ ਨੂੰ ਵੀ ਯਾਰ।
ਸ਼੍ਰੋਮਣੀ ਅਕਾਲੀ ਦਲ।
ਉਹ ਆਪਾਂ ਹੁਣ ਤੇ ਚਾਹ ਤੇ ਮਟਰ ਖਾਂਦੇ ਪਏ ਆ, ਦੇਖੋ। ਓਏ ਓਏ ਉਹ ਵੀ ਇੱਧਰ ਮਿੱਤਰੋ ਚੱਲ ਗਿਆ, ਇੱਧਰ ਕੀਰਤਨ ਹੈ, ਦੇਖੋ। ਇੱਧਰ ਮਿੱਤਰੋ।
ਚੱਲ ਰਿਹਾ ਆਪਣਾ ਕੀਰਤਨ। ਆ ਬੈਠਾ ਵੀ। ਕੀ ਹਾਲ ਚਾਲ ਆ ਦੋਸਤੋ?
ਓਏ।
ਆਪਾਂ ਇੱਧਰ ਬੈਠ ਗਏ ਨੇ। ਇੱਧਰ ਚੱਲ ਰਿਹਾ ਕੀਰਤਨ।
ਘੋੜੇ ਵਾਲੀ ਫੋਟੋ ਦੇਖਾ, ਘੋੜੇ ਵਾਲੀ।
ਦੇਖੋ, ਇੱਧਰ ਜਾ ਰਿਹਾ ਕੀਰਤਨ।
ਵਾਧੂ ਬਣਾਵਾ, ਫੇਸਬੁੱਕ ਆਈਡੀ ਫੋਲੋ ਕਰ।
ਉਧਰ ਚੱਲ ਰਿਹਾ ਕੀਰਤਨ, ਆਪਾਂ ਚੱਲਦੇ ਆ ਬਾਹਰ ਨੂੰ। ਆਪਾਂ ਆ ਗਏ ਬਾਹਰ। ਆ ਰਿਹਾ ਵਿਸ਼ਾਲ, ਆ ਰਿਹਾ ਹਰਮਨ। ਆਪਾਂ ਫਿਰ ਮਾੜੀ ਦੇ ਬਾਹਰ। ਆ ਵੇਖੋ ਬਾਹਰ ਦਾ, ਤੁਸੀਂ ਮਾੜੀ ਪੂਰੀ ਮਾੜੀ ਦਿਖਾ ਕੇ ਲਿਆਂਦੇ ਆਏ ਆ।
ਚਲੋ ਚੱਲਦੇ ਹਾਂ।
ਹੁਣ ਆਪਾਂ ਆ ਗਏ ਮਾੜੀ ਤੋਂ। ਚਲੋ ਆ ਗਏ ਮਾੜੀ ਤੋਂ, ਚੱਲਦੇ ਹਾਂ। ਅੱਜ ਦਾ ਵਲੋਗ ਇੱਥੇ ਹੀ। ਜੇ ਤੁਹਾਨੂੰ ਵਧੀਆ ਲੱਗਿਆ ਵਲੋਗ, ਸਬਸਕ੍ਰਾਈਬ ਜ਼ਰੂਰ ਕਰੋ।